ਲਓ ਜੀ, ਰਾਤ ਅਵਤਾਰ ਜਿਹੜੀ ਪੱਤਾ ਗੋਭੀ ਲੈ ਕੇ ਆਏ ਸੀ ਤੇ ਉਹ ਸਬਜ਼ੀ ਆਪਾਂ ਬਣਾਤੀ ਸਵੇਰੇ ਆਪਣੇ ਦਮਨ ਦੇ ਟਿਫਨ ਲਈ, ਅਵਤਾਰ ਦੇ ਟਿਫਨ ਲਈ, ਤੇ ਦਮਨ ਟਿਫਨ ਲੈ ਗਈ ਹੈ, ਅਵਤਾਰ ਦਾ ਟਿਫਨ ਪੈਕ ਹੋ ਗਿਆ ਤੇ ਹੁਣ ਆਪਾਂ ਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਲਓ ਜੀ, ਸਬਜ਼ੀ ਸੁਬਜ਼ੀ ਆਪਾਂ ਨੇ ਬਣਾਤੀ, ਬ੍ਰੇਕਫਾਸਟ ਦੀ ਪੂਰੀ ਫੁੱਲ ਤਿਆਰੀ ਹੈ। ਤੇ ਬਸ ਹੁਣ ਅਵਤਾਰ ਨੇ ਜਾਣਾ, ਅਵਤਾਰ ਨੂੰ ਪਹਿਲਾਂ ਆਪਾਂ ਭੇਜ ਲਈਏ, ਤਿਆਰੀ ਕਰ ਲਈਏ, ਫਿਰ ਆਪਣਾ ਜਿਹੜੇ ਬਾਕੀ ਦੇ ਕੰਮ ਨੇ ਆਪਾਂ ਫਿਰ ਕਰਦੇ ਆ। ਠੀਕ ਹੈ ਜੀ। ਤੇ ਚਲੋ ਮੈਂ ਵੀ ਨਹਾ ਨੂੰ ਲਈ ਆ, ਨਹਾ ਕੇ ਮੈਂ ਕੱਲ੍ਹ ਵਾਲੇ ਕੱਪੜੇ ਪਾ ਲਏ ਨੇ। ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਨਾ, ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਕਿ ਦੀਦੀ ਜੇ ਤੁਸੀਂ ਲਾਈਵ ਹੋਵੋਗੇ ਤਾਂ ਸੂਟ ਬਾਰੇ ਪ੍ਰੋਪਰ ਦੱਸਿਓ, ਤੇ ਲਾਈਵ ਹੋਣਾ ਸੀ ਤੇ ਕੱਲ ਵੀ ਨਹੀਂ ਹੋਇਆ ਗਿਆ, ਤੇ ਅੱਜ ਆਪਾਂ ਲਾਈਵ ਹੁੰਨੇ ਆ। ਬਸ ਪਹਿਲਾਂ ਅਵਤਾਰ ਚਲੇ ਜਾਣ, ਫਿਰ ਆਪਾਂ ਹੁੰਨੇ ਆ। ਠੀਕ ਹੈ ਜੀ, ਤੁਸੀਂ ਬਣੇ ਰਹੋ ਵਲੌਗ ਚ। ਓਨਾ ਚਿਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿੰਨੇ ਸਬਸਕ੍ਰਾਈਬਰ ਵੱਧ ਹੋਣਗੇ ਸਾਰਿਆਂ ਦਾ ਮੈਂ ਦਿਲੋਂ thank you ਕਰੂੰਗੀ ਹਨਾ, ਕਿ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਏਗਾ ਆਪਣਾ ਨਾਮ ਵੀ ਮੈਂਸ਼ਨ ਕਰਿਓ ਕਿ ਅਸੀਂ ਸਬਸਕ੍ਰਾਈਬ ਕੀਤਾ, ਤੇ ਫਿਰ ਮੈਂ ਵੀਡੀਓ ਦੇ ਵਿੱਚ ਉਹਦਾ ਨਾਮ ਲਵਾਂਗੀ ਉਹਨਾਂ ਦਾ। ਠੀਕ ਹੈ ਜੀ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ, ਗੱਡੀ ਖੋਲਤੀ ਮੈਂ ਤੇ ਅਵਤਾਰ ਜੀ ਚੱਲੇ ਨੇ। ਡਿੱਗੀ 'ਚ ਰੱਖ ਲੈਂਦੇ ਇੱਥੇ, ਠੀਕ ਆ। ਤੇ ਕੋਰੀਅਰ ਸਾਰੇ ਅੱਜ ਕੱਢੇ ਨੇ ਆਪਾਂ ਨੇ ਕਾਫੀ ਟਾਈਮ ਬਾਅਦ। ਮੈਨੂੰ ਤਾਂ ਲੱਗਦਾ ਮੇਰੀਆਂ ਤਾਂ ਨਾਸਾਂ ਵਗਣ ਡੀਆਂ, ਜ਼ੁਕਾਮ ਹੋ ਗਿਆ। ਸਤਿ ਸ਼੍ਰੀ ਅਕਾਲ ਅਵਤਾਰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੁਰਸੀ ਵੀ ਸਾਈਡ ਤੇ ਕਰੋ, ਕੁਰਸੀ ਵੀ।
ਲੀਕ ਹੋਣ ਦਾ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਨਵੇਂ ਵਲੌਗ ਤੁਹਾਡਾ welcome ਆ, ਤੇ ਜਿਹੜੇ ਨਵੇਂ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਪਹਿਲਾਂ ਗੱਡੀ ਸਟਾਰਟ ਕਰ ਲਓ, ਗਰਮ ਹੋ ਜਾਂਦੀ। ਇੰਨੀ ਕਾਹਲੀ, ਇੰਨੀ ਕਾਹਲੀ, ਇੰਨੀ ਕਾਹਲੀ, ਜਿੰਨੀ ਵੀ ਕਹਿ ਦੂੰ, ਰੋਜ਼ ਲੇਟ ਹੀ ਰਹਿੰਦੇ ਆ ਅਵਤਾਰ। ਚਲੋ ਜੀ, ਆਪਾਂ ਨਵਾਂ ਵਲੌਗ ਸ਼ੁਰੂ ਕਰਤਾ, ਬਣੇ ਰਹੋ ਤੁਸੀਂ ਵਲੌਗ 'ਚ। ਇਧਰ ਆਪਾਂ ਸਫਾਈਆਂ ਸਫੂਈਆਂ ਕੱਲ ਥੋੜੀਆਂ ਬਹੁਤੀਆਂ ਕੀਤੀਆਂ ਸੀ ਤੇ ਅੱਜ ਵੀ ਕਰਾਂਗੇ ਥੋੜੀ ਜਿਹੀ ਧੁੱਪ ਵਾਸਤੇ। ਅੱਜ ਮਿਸਤਰੀ ਸਾਡੇ ਫਿਰ ਨਹੀਂ ਆਏ ਤੇ ਧੁੱਪੇ ਬਹਿ ਜਾਂਗੇ ਆਪਾਂ। ਲਿਆਓ ਸਮਾਨ, ਕੀ ਰਹਿ ਗਿਆ? ਸਾਰੇ ਕੋਰੀਅਰ ਲਿਆਂਦੇ ਅੰਦਰੋਂ ਵੀ। ਤੇ ਗੱਲ ਗੱਡੀ ਧਵਾਈ ਸੀ ਅਵਤਾਰ ਨੇ, ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ, ਸਾਫ਼ ਲੱਗ ਰਹੀ ਮਾੜੀ ਜੀ। ਤੇ ਆਹ ਦੇਖੋ, ਆਉਂਦੇ ਆਉਂਦੇ ਪਤਾ ਨਹੀਂ ਕਿੱਥੋਂ ਸਕ੍ਰੈਚ ਪਵਾ ਕੇ ਲਿਆਏ ਨੇ। ਮੈਨੂੰ ਕਹਿੰਦੇ ਮੈਂ ਤਾਂ ਪਾਇਆ ਹੀ ਨਹੀਂ। ਮੈਂ ਕਿਹਾ ਹੋਰ ਐਂ ਲੱਗਦਾ ਜਿਵੇਂ ਗੱਡੀ ਨਾ ਗਲੀ ਦੇ ਵਿੱਚ ਘਿਸੜੀ ਹੈ ਜਾਂ ਕੋਈ ਮੋਟਰਸਾਈਕਲ ਘਿਸੜਿਆ। ਓ ਵਾਹਿਗੁਰੂ। ਨਹੀਂ ਤਾਂ ਉਹ ਗੱਲ ਹੋ ਗਈ, ਆਪ ਨਾ ਨਹਾਉਂਦੇ ਬੁਲਟ ਚਮਕਾਉਂਦੇ।
ਨਹੀਂ, ਨਹਾ ਕੇ ਆਇਆ ਅੱਜ।
ਆਹੋ, ਆਇਆ ਨਹਾ ਕੇ। ਪ੍ਰਨੀਤ ਨੇ ਅੱਜ ਸਕੂਲ ਤੋਂ ਛੁੱਟੀ ਮਾਰੀ ਹੈ ਤੇ ਆਹ ਦੇਖੋ ਸਵੇਰੇ ਸਵੇਰੇ ਬੁਲਟ ਧੋਂਦਾ ਪਿਆ। ਸਵੇਰੇ ਦਾ ਖੁਰ ਕਿਹੜੇ ਦਿਨ ਹੋ ਗਏ ਧੋਣ ਵਾਲਾ।
ਅੱਜ ਹੀ ਧੋ ਕੇ ਆਇਆ।
ਕਿੰਨੀਆਂ ਸ਼ੈਂਪੂ ਕਿੰਨੇ ਸ਼ੈਂਪੂ ਨਾਲ ਜੀ?
ਅੱਛਾ। ਹਾਏ, ਪੰਜ ਸ਼ੈਂਪੂਆਂ ਨਾਲ ਬੁਲਟ ਧੋਤਾ। ਇਹਦੇ ਵਾਸਤੇ ਸਪੈਸ਼ਲ ਸ਼ੈਂਪੂ ਲਿਆ ਕੇ ਆ ਨਾ, ਕਲੀਨਿਕ ਪਲੱਸ ਕਿਉਂ ਯੂਜ਼ ਕਰ ਰਿਹਾ? ਕੀ ਫਾਇਦਾ ਮੇਰਾ, ਦੇਖੀ ਇੱਥੇ ਝਾੜੂ ਪੋਚਾ ਲਾਏ ਦਾ।
ਕਿੰਨੇ ਹੀ ਕਰੀ ਚੱਲਦੀ ਸੀ, ਹਜੇ ਤਾਂ ਸੈੱਟ ਆਉਂਦਾ ਹੀ ਨਹੀਂ।
ਉਹੀ ਹੈ ਨਾ, ਨਹੀਂ ਹਜੇ ਪ੍ਰੋਪਰ ਹੋਇਆ ਵੀ ਨਹੀਂ। ਆਹ ਦੇਖੋ ਪੁੱਟੀ ਪਈ ਹੈ ਸਾਰੀ ਮਿੱਟੀ, ਚਿੱਟੇ ਚਿੱਟਾ ਹੋਇਆ ਪਿਆ, ਬੁਰਾ ਹਾਲ। ਤੇ ਲਓ ਜੀ, ਪ੍ਰਨੀਤ ਨੇ ਬੁਲਟ ਧੋਤਾ ਤੇ ਅੱਜ ਧੁੱਪ ਵੀ ਦੇਖੀ, ਬੱਦਲ ਹੋਣਗੇ ਹੁਣ।
ਬਸ ਦੀਦੀ, ਹੁਣ ਤਾਂ ਸਟਾਰਟ।
ਹਾਂ ਆ ਮਿਸਤਰੀ ਨੂੰ ਫੋਨ ਕਰੀਏ ਕਿ ਨਿਬੇੜ ਜਾ ਮੀਂਹ ਤੋਂ ਪਹਿਲਾਂ ਪਹਿਲਾਂ, ਬੱਦਲਾਂ ਤੋਂ ਪਹਿਲਾਂ ਪਹਿਲਾਂ ਭਰਾਵਾ।
ਨੀਤ ਮਿਸਰਾ।
ਓਏ।
ਮੰਮੀ, ਮੈਗੀ ਬਣਾ ਕੇ ਦੇ ਮੰਮੀ, ਚੁੱਪ ਚਾਪ।
ਕੋਈ ਆ ਜਾਓ, ਬਾਹਰ ਆ ਜਾਓ, ਚਾਹ ਪੀ ਲਓ। ਨਵੇਂ ਘਰ ਟਾਈਮ ਪਾਸ ਕਰਨਾ, ਇੰਨੇ ਕੰਮ ਖਿਲਰੇ ਪਏ, ਕੰਮ ਕਰੋ ਨਾ।
ਕੰਮ ਮੇਰਾ ਬੁਟੀਕ ਦੇ ਕੀ ਗਾਹ ਪੈ ਰਹੇ।
ਉਹ ਦੇਖ ਅੰਦਰ ਦੇਖ, ਢੇਰ ਲੱਗਾ ਪਿਆ। ਅਮਨ, ਸਟੈਂਡ ਵਾਲੇ ਨੂੰ ਫੋਨ ਕਰਨਾ।
ਕੌਣ ਹੈਗਾ?
ਲਓ ਜੀ, ਅੱਜ ਮਹਿਫਲ ਲੱਗੀ ਨਵੇਂ ਘਰ 'ਚ, ਸਾਡੀਆਂ ਦਰਾਣੀਆਂ ਜਠਾਣੀਆਂ ਸਾਰੀਆਂ ਬੈਠੀਆਂ ਨੇ, ਚਾਹ ਚੱਲ ਰਹੀ ਹੈ। ਚਾਹ ਮੂੰਹ ਮਿੱਠਾ ਕਰਾਉਣਾ ਸੀ ਤੇ ਬਿਸਕੁਟ ਨਮਕੀਨ ਨੇ ਨਹੀਂ ਬਿਸਕੁਟ
ਹੋਰ ਚਾਹ ਮਿੱਠੀ ਆ, ਚਾਹ ਮਿੱਠੀ ਆ।
ਨਹੀਂ ਤੇ ਇੱਕ ਨਾ ਅੰਦਰ ਦਮੂ ਦਾ ਪਿੰਕ ਜਿਹਾ ਨਾ ਟਿਫਨ ਪਿਆ, ਉਹ 'ਚ ਥੋੜਾ ਜਿਹਾ ਬਦਾਨਾ ਪਿਆ, ਲਿਆਈ।
ਉਹ ਮੈਂ ਕੱਲ੍ਹ ਲੈ ਕੇ ਆਉਂਦਾ।
ਹੁਣ ਮੈਂ ਮਿੱਠਾ ਮੂੰਹ ਕਰਾਉਂਗੀ।
ਲੈ ਨਹੀਂ, ਉਹ ਮੈਨੂੰ ਮੇਰੇ ਦੰਦ ਥੱਲੇ ਹੀ ਆਉਣਾ ਜਿੰਨਾ ਕੁ ਹੈਗਾ, ਤੁਹਾਡੇ ਸਾਹਮਣੇ ਖਾਣਾ ਬਹਿ ਕੇ।
ਤੈਨੂੰ ਜ਼ਰੂਰੀ ਮੰਗਾਉਣਾ
ਫਤਿਹ, ਫਤਿਹ, ਉਰੇ ਦੁੱਧ ਜ਼ਿਆਦਾ ਟੇਸਟੀ ਲੱਗਦਾ ਤੈਨੂੰ?
ਆ ਤੇਰਾ ਸਾਰਾ ਕੁਛ ਹੀ ਕੇ।
ਫਤਿਹ, ਫਤਿਹ, ਦੁੱਧ ਜ਼ਿਆਦਾ ਟੇਸਟੀ ਲੱਗਦਾ ਤੈਨੂੰ ਉਰੇ? ਆ ਦੇਖ ਗਗਨ, ਮੁੱਛਾਂ ਨੂੰ ਵੱਟ ਚੜ੍ਹਨ ਡਿਆ, ਮਰ ਜਿਓ ਕਿਤੇ।
ਫਿਰ ਹੁਣ ਮੁੱਛਾਂ ਆਉਂਦੀਆਂ ਨਹੀਂ
ਮੁੱਛਾਂ ਤੇ ਆਈ ਨਹੀਂ ਵੱਟ ਕੇ ਵਿੱਚ।
ਉਹ ਨਾ ਪੂਰਾ ਸਿਰ ਤੋਂ ਲੈ ਕੇ ਆਉਂਦੇ ਤੈਨੂੰ।
ਹੋ ਗਗਨ, ਉਹੀ ਕੰਮ ਕੀਤਾ ਨਾ। ਲਓ ਜੀ, ਓਨਾ ਚਿਰ ਆਪਾਂ ਨੇ ਇੱਧਰ ਥੋੜੀ ਬਹੁਤੀ ਸੈਟਿੰਗ ਕਰ ਲਈ ਹੈ। ਬੱਟੇ ਜਿਹੜੇ ਰੋਲ ਸੀ ਆਪਣੇ ਆ ਟੋਕਰੀ 'ਚ ਪਾ ਕੇ ਰਾਤੀ, ਮੈਂ ਕਿਹਾ ਚਲੋ ਇੱਥੇ ਨਾ ਖਿੱਲਰ ਜਾਂਦੇ ਨੇ ਥੱਲੇ, ਤੇ ਇੱਥੇ ਪਾ ਦਿੰਨੇ ਆ। ਤੇ ਇਹਨਾਂ 'ਚ ਜਿਹੜੇ ਕਟਿੰਗ ਕਰਨ ਵਾਲੇ ਉਹ ਕਰਾਂਗੇ, ਤੇ ਕੁਛ ਆਪਣੇ ਇੱਥੇ ਵੀਡੀਓ ਸ਼ੂਟ ਕਰ ਲਿਆ ਕਰਾਂਗੇ ਬਹਿ ਕੇ। ਤੇ ਇੱਥੇ ਆਪਣੇ ਆਹ ਸੂਟ ਰੱਖ ਲਏ ਨੇ। ਆ ਫਤਿਹ ਨੇ ਦੁੱਧ ਡੋਲਤਾ ਸੀ, ਉਦੋਂ ਬਾਅਦ ਵੀਡੀਓ ਹੀ ਨਹੀਂ ਬਣਾਈ। ਆ ਦੇਖੋ, ਸੋਫੇ ਤੇ ਦੁੱਧ ਡੋਲ ਕੇ ਗਿਆ ਉਹ। ਤੇ ਦਮਨ ਨੇ ਰੱਖੀ ਹੈ ਚਾਹ ਮੇਰੇ ਲਈ। ਮੈਂ ਕਿਹਾ ਚਾਹ ਪੀ ਕੇ ਫਿਰ ਆਪਾਂ ਦੂਜੇ ਸੂਟਾਂ ਦੀ ਵੀਡੀਓ ਬਣਾਉਣੀ। ਕਿਆ ਖਾ ਰਹੇ ਹੋ?
ਦੁੱਧ ਲੱਗ ਗਿਆ।
ਅੱਛਾ, ਦੁੱਧ ਲੱਗ ਗਿਆ ਸੀ। ਲਓ ਜੀ, ਤੇ ਇੱਧਰ ਆਏ ਨੇ ਆਪਣੇ ਘਰੇ ਗੁਲਾਬ ਜਾਮਣਾ, ਤੇ ਕੁਲਵਿੰਦਰ ਲੈ ਕੇ ਆਇਆ ਸੀ ਡੱਬਾ, ਤੇ ਉਧਰੋਂ ਚੱਕ ਲਿਆਂਦੇ, ਮੈਂ ਕੌਲੀ 'ਚ ਪਾ ਲਿਆਂਦੇ। ਮੈਂ ਚਾਹ ਨਾ ਖਾਂਦੇ ਆ ਦਮੂ, ਠੀਕ ਹੈ। ਤੇ ਇੱਧਰ ਸਾਡਾ ਪਰਨੀਤ ਸਿੰਘ ਬਾਸੀ ਚੱਲਿਆ ਟਿਊਸ਼ਨ ਤੇ, ਤੇ ਸਕੂਟਰੀ ਨੂੰ ਚਮਕਾਉਂਦਾ ਪਿਆ। ਤੂੰ ਟਿਊਸ਼ਨ ਸਕੂਟਰੀ ਤੇ ਹੀ ਜਾਇਆ ਕਰ। ਆ ਮੇਰੇ ਸ਼ੂ ਦੇ ਜਾ ਲਾ ਕੇ, ਇਹਦੇ ਨਾਲ ਕੂੜਾ ਵੀ ਖਿਲਰਨਾ ਸਾਰਾ। ਨੀਤ ਦੇਖ ਆਪਣੇ ਘਰ ਦੀ ਕਿੰਨੀ ਮੌਜ ਆ। ਐਵੇਂ ਨਾ ਅਸੀਂ ਸਕੂਟਰੀ ਲਾਉਂਦੇ ਹਾਂ ਜਿੱਥੇ ਕਿਰਾਏ ਤੇ ਰਹਿੰਦੇ ਹਾਂ, ਤੇ ਉਹਨਾਂ ਨੇ ਕਹਿਣਾ ਕਿ ਇਹਦੇ ਸਕੂਟਰੀ ਦੇ ਥੱਲੇ ਨਾ ਕੋਈ ਕੱਪੜਾ ਰੱਖ ਕੇ ਸਕੂਟਰੀ ਲਾਇਆ ਕਰੋ, ਸਟੈਂਡ ਨਾਲ ਸਕ੍ਰੈਚ ਪੈਣਗੇ। ਹੈਂ, ਦੱਸ ਕਿੰਨੇ ਕੁ ਸਕ੍ਰੈਚ ਪੈਂਦੇ ਨੇ?
ਆਉਂਦਾ
ਹੈਂ,
ਆ ਪੌੜੀ ਚਾ
ਖਿੱਚ ਲਓ ਅੱਗੇ ਨੂੰ, ਖਿੱਚ ਲਓ ਅੱਗੇ ਨੂੰ, ਖਿੱਚ ਲੈ।
ਮੈਂ ਪੌੜੀ ਚਾ
ਪੌੜੀ ਬਹੁਤ ਭਾਰੀ ਹੈ, ਹਿੱਲਦੀ ਨਹੀਂ ਇਹ ਲਦੇ। ਚੱਲ ਧਿਆਨ ਨਾਲ ਜਾਈ ਹੌਲੀ, ਚੰਗਾ।
ਮੈਂ ਅੱਧੀ ਲੇਟ ਹੋ ਗਿਆ।
ਲਓ ਜੀ, ਸਫਾਈ ਆਪਾਂ ਨੇ ਕਰਤੀ ਸੀ। ਆ ਬੈੱਡ ਆਪਾਂ ਨੇ ਇੱਥੇ ਲਾਤੇ ਧੁੱਪੇ ਬੈਠਣ ਨੂੰ, ਬਸ ਇਹ ਚੱਕਣੇ ਨੇ। ਜੇ ਕੋਈ ਆਪਣਾ ਉਹ ਕਬਾੜੀਆ ਵੀਰ ਆਊਗਾ ਉਹਨੂੰ ਦੇ ਦਾਂਗੇ। ਧਿਆਨ ਨਾਲ। ਆ ਬਲੈਰੋ ਕਿਹਦੀ ਆਈ ਏ? ਲੱਗੀ ਤਾਂ ਦੇਖ ਇੱਥੇ ਹੀ।
ਬੁਟੀਕ ਤੇ ਆਇਆ ਕੋਈ? ਤੇ ਚਲੋ ਗਾਇਸ, ਇੱਕ ਵਾਰੀ ਚਾਹ ਆਪਾਂ ਨੇ ਪੀ ਲਈ। ਤੁਸੀਂ ਦੇਖਿਆ ਕਿ ਸਾਡੀਆਂ ਦਰਾਣੀਆਂ ਆਈਆਂ ਹੋਈਆਂ, ਜਠਾਣੀਆਂ ਆਈਆਂ ਸੀ, ਸਾਰਿਆਂ ਨੇ ਬਹਿ ਕੇ ਚਾਹ ਪੀ ਲਈ ਤੇ ਹੁਣ ਇੱਕ ਵਾਰੀ ਹੋਰ ਚਾਹ, ਇਹ ਤੋਂ ਬਾਅਦ ਫੇਰ ਕੰਮ ਸ਼ੁਰੂ। ਤੇ ਬਸ ਚਾਹ ਪੀ ਕੇ ਕਰਦੇ ਆਪਾਂ ਕੰਮ ਸ਼ੁਰੂ ਕੰਟੀਨਿਊ। ਹਾਂਜੀ, ਬਣ ਗਈ ਚਾਹ? ਗੈਸ ਸਿਮ ਕਰਿਆ ਕਰ ਪੁੱਤ, ਉਹਨਾਂ ਪਤੀਲਾ ਸੜ ਜਾਂਦਾ। ਤੇ ਅੱਜ ਮੈਂ ਤੁਹਾਨੂੰ ਸਵੇਰ ਤੋਂ ਹੀ ਵਲੌਗ ਦੇ ਰਹੀ ਹਾਂ, ਇਹ ਸ਼ਾਮ ਦਾ ਟਾਈਮ ਹੋ ਗਿਆ। ਸਵੇਰ ਤੋਂ ਆਪਾਂ ਸ਼ੁਰੂ ਕਰਿਆ ਕਰਾਂਗੇ ਵਲੌਗ ਤੇ ਸ਼ਾਮ ਨੂੰ ਆਪਾਂ ਖਤਮ ਕਰਿਆ ਕਰਾਂਗੇ। ਮੈਨੂੰ ਚੰਗੀ ਤਰ੍ਹਾਂ ਰਹਿਣ ਲਈ, ਮੈਨੂੰ ਕੱਚੀ ਜਿਹੀ ਚਾਹ ਪਸੰਦ ਨਹੀਂ ਹੈਗੀ। ਇਹਨਾਂ ਤੇ ਅਵਤਾਰ ਦੀ ਜਨਾਨੀ ਟਾਈਮ ਨਹੀਂ ਲਾਂਦੀ ਜਿੰਨਾ ਅਵਤਾਰ ਤਿਆਰ ਹੋਣ ਨੂੰ ਟਾਈਮ ਲਾਂਦਾ।
ਭਾਜੀ ਦੀ ਪੈਂਟ ਨਹੀਂ ਵਧੀਆ ਲੱਗ ਰਹੀ ਸੀ, ਮੈਂ ਕਿਹਾ ਬਦਲ ਲਓ, ਚੀਪੜੀ ਲੱਗ ਰਹੀ ਸੀ, ਹੋਰ ਵਧੀਆ ਨਹੀਂ ਲੱਗ ਰਹੀ ਥੱਲੇ।
ਤੁਸੀਂ ਸਾਲੀ ਦੇ ਕਹਿਣ ਤੇ ਪੈਂਟ ਬਦਲ ਲਈ ਅਵਤਾਰ, ਸਾਲੀ ਦੇ ਕਹਿਣ ਤੇ ਪੈਂਟ ਬਦਲ ਲਈ, ਗਲਤ ਗੱਲ ਨਹੀਂ ਹੈਗੀ ਤੁਹਾਡੀ।
ਹੋਰ ਕੀ ਕਰਾਂ, ਇਹਦਾ ਸਾਰਾ ਸ਼ੂਜ਼ ਵੀ ਤਾਰੇ, ਦੁਬਾਰਾ ਫੇਰ ਸ਼ੂਜ਼ ਪਾ ਰਹੇ ਜੇ।
ਇੰਨਾ ਭਾਰ ਤਾਂ ਹੈਗਾ।
ਗਗਨ ਦੇ ਪਰਦਿਆਂ ਦਾ ਡਿਜ਼ਾਈਨ ਨਾ ਲੈ ਲਈ ਸਾਡਿਆਂ ਦਾ।
ਮੈਂ ਅੱਗੇ ਡਿੰਪਲ ਨੂੰ ਫੋਟੋ ਭੇਜੀ, ਡਿੰਪਲ ਕਹਿੰਦੀ ਹੋਣੀ, ਮੈਂ ਕਿਹਾ ਅਜੇ ਭਾਈ ਸਾਡੀ ਨਹੀਂ ਕੀਤੀ, ਸਾਡੇ ਚੱਲ ਰਹੀ ਹੈ।
ਉਹ ਦੇ ਨਾਲੇ ਉਹਨਾਂ ਕੋਲ ਜਾ ਕੇ ਆਈਏ ਕੱਢਣ ਵਾਲਿਆਂ ਕੋਲੋਂ, ਕੀ ਕਹਿੰਦੇ ਆਏ ਨਹੀਂ ਹੈਗੇ ਲਾਉਣ ਵਾਸਤੇ।
ਆਹੋ, ਉਹ ਤਾਂ ਕਹਿੰਦੇ ਸੀ ਲਾਉਣ ਆ ਜਾਂਗੇ ਛੇਤੀ, ਹੀ ਆਏ ਨੇ।
ਹੋਰ ਇੱਕ ਚੀਜ਼ ਮੈਂ ਦੇਖ ਲਈ, ਜਦੋਂ ਪੇਮੈਂਟ ਦੇ ਦਿੰਦੇ ਨਾ, ਅਗਲਾ ਫ੍ਰੀ ਹੋ ਜਾਂਦਾ ਮਾਈਂਡ ਤੋਂ।
ਹਾਂ, ਫਿਰ ਅਗਲਾ ਕਹਿੰਦਾ ਚਲੋ ਮੈਂ ਕੀ ਲੈਣਾ।
ਤੁਸੀਂ ਪੇਮੈਂਟ ਦੇਤੀ?
ਹੋਰ
ਚੱਲ ਸਹੀ ਹੈ।
ਚਲੋ, ਇਹ ਤਾਂ ਤੁਹਾਡੀ ਉਹ ਹੈ, ਖੂਬੀ ਹੈ ਤੁਹਾਡੀ।
ਖੱਖਾ ਖੂਬੀ ਇਹ,
ਯਾਰ ਦੇਖੋ, ਸਾਡੇ ਕੱਪੜੇ ਕੁਰਸੀਆਂ ਦੇ ਉੱਤੇ ਹੀ ਪਏ ਨੇ।
ਹੁਣ ਅਜੇ ਜਦੋਂ ਸੈਟਿੰਗ ਨਹੀਂ ਹੋਈ ਭਾਜੀ, ਏਦਾਂ ਹੀ ਹੋਣਾ।
ਕੋਈ ਗੱਲ ਨਹੀਂ। ਅਲਮਾਰੀ ਕੱਢ ਕੇ ਉਹਨਾਂ ਨੇ ਬਾਹਰ ਗੇਟ ਅੱਗੇ ਰੱਖਤੀ ਕਿ ਲੈ ਜਾਓ ਚੱਕ ਕੇ।
ਹੋਰ
ਮੈਂ ਬੱਬੀ ਨੂੰ ਕਵਾਂ ਕਿ ਭਾਈ ਜਾਈ ਨਾ ਬੱਬੀ। ਹਜੀ ਦਮਨ ਵੀ ਰੈਡੀ ਹੈ। ਦਮਨ ਹੋ ਰਿਹਾ ਫਤਿਹ ਬੁਲਟ ਰਾਤ ਬਾਹਰ ਹੀ ਖਲੋਤਾ ਰਿਹਾ।
ਐਸੀ ਕਰੀਏ।
ਤੈਨੂੰ ਮੈਂ ਦੱਸਾਂ ਕੀ ਕਰਨਾ। ਲੋ ਗਾਇਜ਼, ਅਸੀਂ ਸਾਰੇ ਚੱਲੇ ਆਂ ਬਾਜ਼ਾਰ, ਤੇ ਬਾਜ਼ਾਰ ਅਸੀਂ ਜਾਣਾ ਕਿਹੜੇ ਵੇਲੇ ਦੇ, ਸਵੇਰ ਦੇ ਜਾ ਰਹੇ ਹਾਂ, ਪਰ ਹਜੇ ਤੱਕ ਸਾਨੂੰ ਟਾਈਮ ਹੀ ਨਹੀਂ ਲੱਗਿਆ ਜਾਣ ਦਾ। ਬੂਟੇ ਸੁੱਕ ਗਏ ਯਾਰ, ਪਾਣੀ ਲਾਣਾ ਇਹਨੂੰ।
ਇਹਦੀਆਂ ਪੱਤੀਆਂ ਦੇ ਮੈਂ ਜੇਬ 'ਚ ਪਾ ਲਈਆਂ, ਹਵਾ ਨਹੀਂ ਝੜ ਕੇ ਥੱਲੇ ਡਿੱਗ ਗਈ।
ਗੁਲਾਬ ਦੀਆਂ ਹਾਂ ਬਹੁਤ ਲੱਗਣੀ ਕਿਤੇ ਤੇ।
ਹੁਣ ਮੈਂ ਇਹਨਾਂ ਦੀ ਲਾਲੀ ਲਾਉਂ ਗੱਲਾਂ ਤੇ।
ਆਹ ਉੱਤੇ ਨਾ ਰੱਖ ਦਈਏ ਗਮਲਾ, ਆਹ ਤੇ ਥੱਲੇ ਠੀਕ ਹੈ।
ਨਹੀਂ ਨਹੀਂ, ਗਮਲਾ ਤੇ ਅਜੇ ਰੱਖੇ ਨਹੀਂ, ਮੈਂ ਕਿਹਾ ਜਿਹੜਾ ਸਾਫ਼ ਹੋ ਜਾਵੇ।
ਲੋ ਗਗਨ ਓਰੀਜਨਲ ਲਾਲੀ ਲਾ ਰਹੀ ਹੈ, ਮੇਕਅਪ ਕਰਨ ਲੱਗੀ ਗਗਨ। ਇੰਨਾ ਟਾਈਮ ਉੱਥੇ ਕੰਮ ਨੂੰ ਨਹੀਂ ਲੱਗਣਾ ਜਿੰਨਾ ਟਾਈਮ ਤੁਸੀਂ ਲਾਤਾ। 3 ਵਜਾਤੇ ਨੇ ਯਾਰ, 3 ਵੱਜ ਗਏ ਨੇ। ਲੋ ਗਾਇਸ,
2 ਘੰਟੇ, 2 ਘੰਟੇ ਨਹੀਂ ਹੋ ਜਾਣਾ।
ਉਹੀ ਹੈ ਨਾ। ਚਲੋ ਜੀ, ਜਿਹੜਾ ਮੈਂ ਸੂਟ ਵੇਅਰ ਕੀਤਾ ਹੋਇਆ ਤੁਸੀਂ ਇੰਸਟਾਗ੍ਰਾਮ ਤੇ ਇਹਦੀ ਰੀਲ ਚੈੱਕ ਕਰ ਲਿਓ, ਠੀਕ ਹੈ ਜੀ। ਇਵੇਂ ਦਾ ਆਪਣੇ ਕੋਲ ਸੇਮ ਫੈਬਰਿਕ ਹੈਗਾ, ਤੁਸੀਂ ਆਪਣੇ ਲਈ ਬਾਏ ਕਰ ਸਕਦੇ ਹੋ। ਆਹ ਦਾਗ ਕੀ ਲੱਗ ਗਿਆ ਯਾਰ, ਪਤਾ ਨਹੀਂ ਕੀ ਲੱਗ ਗਿਆ ਦਾਗ ਜਿਹਾ।
ਨਹੀਂ, ਮੇਰੇ ਮੂੰਹ ਤੇ ਜਾਣਾ
ਮੈਂ ਪ੍ਰੋਪਰ ਤੁਹਾਨੂੰ ਇਹਦੀ ਰੀਲ ਦਿਖਾਵਾਂਗੀ, ਠੀਕ ਹੈ ਜੀ। ਉੱਥੇ ਜਾ ਕੇ ਚੈੱਕ ਕਰ ਲਿਓ। ਤੇ ਸੇਮ ਆਪਣੇ ਕੋਲ ਫੈਬਰਿਕ ਆਇਆ ਪਿਆ ਇਹ। ਚੱਲ ਪੋ ਯਾਰ,
ਤੇ ਸਾਡਾ ਜਿਹੜਾ ਚੈਨਲ ਆ ਪੰਜਾਬੀ ਪਹਿਰਾਵਾ ਨਾਮ ਕਰਕੇ ਚੈਨਲ ਹੈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਉਹ ਚੈਨਲ ਜਾ ਕੇ ਵਾਚ ਕਰੋ ਤੇ ਉਹਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਓ। ਉਹ 'ਤੇ ਸਾਡੇ ਸੂਟਾਂ ਦੀ, ਲੇਡੀ ਸੂਟਾਂ ਦੀ ਡਿਜ਼ਾਈਨਸ ਜੋ ਹੈਗੇ ਆ, ਉਹ ਸਾਰੀ ਕਲੈਕਸ਼ਨ ਉੱਥੇ ਤੁਹਾਨੂੰ ਮਿਲ ਜੂਗੀ।
ਉੱਥੇ ਮਿਲ ਜੂਗੀ। ਹਾਂ, ਚੱਲੀਏ ਫਿਰ ਆਪਾਂ। ਲਓ ਜੀ ਬਈ, ਜਿਹੜਾ 2-4 ਮਿੰਟ ਚ ਨਿਕਲ ਆਇਆ ਨਿਕਲ ਆਇਆ, ਨਹੀਂ ਤਾਂ ਅਸੀਂ ਚੱਲੇ ਹਾਂ, ਜਿਹੜਾ ਰਹਿ ਗਿਆ ਰਹਿ ਗਿਆ।
ਚਲੋ
ਲਾਈਟਾਂ ਆਫ ਕਰਕੇ ਆਇਓ ਦਮਨ ਸਾਰੀਆਂ, ਠੀਕ ਹੈ। ਲਓ ਗਾਈਜ਼, ਆਪਾਂ ਗੱਡੀ 'ਚ ਬਹਿੰਦੇ ਹਾਂ, ਆਪੇ ਆ ਜਾਣਗੇ। ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪਰਸ ਲੈ ਲਿਆ ਜੇ ਆਪਣਾ ਪਰਸ?
ਕੋਈ ਜਾਂਦਾ ਹੀ ਨਹੀਂ।
ਉੱਥੇ ਪਿਆ ਜੇ ਬੈੱਡ ਦੇ ਉਹਦੇ ਚ ਡਰਾਅ ਚ ਲੈ ਆਓ ਜਾ ਕੇ। ਬੱਦਲ ਮੈਂ ਕਹਿ ਰਹੀ ਹਾਂ, ਮੈਂ ਜੇ ਬੱਦਲ ਹੋ ਗਿਆ ਨਾ ਕੰਮ ਸਾਰਾ ਰੁਕ ਜਾਣਾ। ਬੱਬੀ ਲੈ ਹੋ ਗਿਆ ਬੱਦਲ।
ਪਾ ਲਾ ਫਤਿਹ।
ਹੁਣ ਤੁਸੀਂ ਕਿਹਾ ਸੀ ਹੁਣ ਨਾ ਪਾ, ਜਦੋਂ ਠੰਡ ਹੋ ਗਈ ਉਦੋਂ ਪਾਣਾ, ਤੇ ਤੁਸੀਂ ਮੁੱਕਰ ਗਏ ਹੁਣ।
ਚਲੋ, ਦਮੂ ਨੂੰ ਗਗਨ ਗਏ ਜਾ ਦਰਵਾਜ਼ੇ ਲਾਇਆ ਦਮੂ ਨੂੰ ਕਹਿ ਸਾਰੇ
ਯਾਰ ਹੁਣ ਤੈਨੂੰ ਵਿਚਾਰੇ ਮਰ ਜਾਣਾ ਇਹਨੇ ਬਾਰ ਬਾਰ ਉੱਥੇ ਜਾਣੀ ਰਹਿਣੀ।
ਘਰੇ ਹੀ ਨਾ ਉਹ। ਕਿੰਨੇ ਨਹੀਂ ਮਰਦਾ।
ਉਹ ਕੁੱਤਾ ਦੇਖੋ, ਸਾਡਾ ਜਵਾਕ।
ਨਾ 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 ਨਾ, ਉਹਨੂੰ ਆਦਤ ਹੈ ਰੋਜ਼ ਇੱਥੇ ਹੀ ਬਹਿੰਦੀ ਉਹ।
ਕੁੱਤਾ ਹੈ ਉਹ, ਕੁੱਤੀ ਨਹੀਂ।
ਚਲੋ ਬੈਠੋ ਚੱਲੀਏ ਫਟਾਫਟ। ਚਲੋ ਇੱਥੇ ਰੱਖੋ, ਇੱਥੇ ਬਹਿ ਲੈਣ ਦੋ। ਓਏ ਕੋਈ ਨਾ, ਮੈਂ ਚੀਜ਼ੀ ਲੈ ਕੇ ਦਊਂ ਤੈਨੂੰ, ਵੇਖੀ ਤਾਂ ਸਹੀ ਕੁਛ।
ਨਹੀਂ ਯਾਰ, ਨਹੀਂ ਨਹੀਂ
ਹਾਏ ਪਾਪਾ ਦੇ ਗੱਡੀ ਕਿੱਥੇ ਲੈ ਗਏ?
ਨਹੀਂ।
ਇੱਧਰ ਆ ਜਾ ਫਤਿਹ। ਹਟ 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 ਹਟ, ਹਟ।
ਓਏ ਓਏ ਓਏ,
ਉੱਤੇ ਤਾਂ ਚੜਾ ਦੇਣੀ ਸੀ ਗੱਡੀ। ਬਸ ਆ ਜਾਓ ਯਾਰ, ਬਹੁਤ ਟਾਈਮ ਲਾ ਰਹੀਆਂ ਤੁਸੀਂ, ਆ ਜਾਓ ਫਟਾਫਟ। ਕੀ
ਚਾਬੀ ਮਿਸਤਰੀਆਂ ਨੇ ਦੇਤੀ ਨਾ, ਚਾਹ ਨਹੀਂ ਬਣਾਣੀ?
ਲੋਕ ਲਾ ਕੇ ਆਈਆਂ ਤੁਸੀਂ? ਫਿਟੇ ਮੂੰਹ ਤੁਹਾਡਾ ਹੀ।
ਆਪੇ ਤੇ ਗਏ ਤੁਸੀਂ ਦਮੂ ਨਹੀਂ ਹਿਲਾਣਾ ਲਾ ਕੇ।
ਮੈਂ ਐ ਲੋਕ ਨਹੀਂ ਵਿੱਚ ਹੀ ਚਾਬੀ
ਚਲ ਆਪੇ ਖੋਲ ਲੈਣਗੇ। ਦੇਤੀ ਉਹਨਾਂ ਨੂੰ ਚਾਬੀ।
ਬਾਹਰਲੇ ਗੇਟ ਨੂੰ ਲੋਕ ਲਾ ਕੇ ਦੇਤੀ ਨਾ, ਬਸ ਠੀਕ।
ਮੇਨ ਗੇਟ ਜਿਹੜਾ ਆਪਣਾ। ਹਾਂ ਹਾਂ।
ਬੱਬੀ ਦਾ ਨੰਬਰ ਹੈਗਾ ਨਾ?
ਹੈਗਾ। ਚੱਲੀਏ।
ਬੱਬੀ ਖੋਲ ਕੇ ਚਾਹ ਬਣਾ ਲਿਓ।
ਬਾਹਰ ਮੱਖੀ ਬੈਠੀ ਮੱਖੀ।
ਉਹ ਕਹਿੰਦੇ ਆਇਆ ਕਰ ਤੂੰ
ਵਾਹਿਗੁਰੂ ਸੱਚੇ ਪਾਤਸ਼ਾਹ। ਲੋਕ ਤਾਂ ਵੈਸੇ ਹੀ ਲਾਤਾ। ਚਲੋ
ਕਿ ਮੈਂ ਜੇ ਬਾਈ ਚਾਂਸ ਉਹ ਜਾਣ ਕੰਮ ਕਰਕੇ ਜਾਂ ਆਪਾਂ ਲੇਟ ਹੋ ਜਾਈਏ ਤੇ ਲੋਕ ਲਾ ਦੇ।
ਗੱਡੀ ਆ ਗਈ।
ਹਾਂ ਇਹ ਤਾਂ ਹੈਗਾ, ਬਾਹਰਲੇ ਨੂੰ ਵੀ ਲਾ ਦੇਣਗੇ। ਚਲੋ ਜੀ ਚੱਲੀਏ।
ਪਤਾ ਜੂੜਾ ਤਾਂ ਕਰ ਲੈਂਦੇ, ਉਹ ਪਟਕਾ ਤਾਂ ਬਣ ਜਾਂਦਾ।
ਇਹ ਟੇਲਰ ਅੰਦਰ ਹੀ ਹਜੇ।
ਕੋਈ ਨਹੀਂ ਹੁੰਦਾ।
ਲੈ ਗਗਨ ਆ ਗਏ ਭੁਜੀਆ ਨਮਕੀਨ।
ਤੂੰ ਦੇਖੋ।
ਤੇ ਪਿੰਡ ਦਾ ਬੱਸ ਸਟੈਂਡ, ਅਸੀਂ ਤਾਂ ਘਰੋਂ ਹੀ ਬੱਸੇ ਬਹਿ ਜਾਂਦੇ ਆ। ਅਸੀਂ ਦੋ ਪੈਰਾਂ ਤੇ ਹੀ ਨਿਕਲੇ ਆ ਤੇ ਸਾਡਾ ਬੱਸ ਸਟੈਂਡ ਨਾਲ ਹੀ ਸਾਰੀ ਸਹੂਲਤਾਂ ਸਾਨੂੰ ਸਾਡੇ ਪਿੰਡ ਦੇ ਵਿੱਚ। ਵੇਖਿਓ ਕਿਤੇ ਰਾਤ ਵਾਲਾ ਕੰਮ ਹੋ ਜੇ।
ਹਾਂ, ਉਹ ਖੜੀ ਅੱਡੀ ਐਕਸੈਂਟ ਆ ਸੀ ਆ ਉਹ ਦੇਖ ਰਹੇ
ਕਿੱਥੇ ਆ ਸੀ? ਆ ਸੀ ਬਰੇਜਾ, ਬਰੇਜਾ।
ਹਾਏ ਵਿਆਹ ਵਾਲੀ ਸੀ ਗੱਡੀ।
ਹਾਏ ਵਿਆਹ ਵਾਲੀ ਸੀ, ਉਹ ਤਾਂ ਬੇੜਾ ਹੀ ਗਰਕ ਕਰਤਾ।
ਮਤਲਬ ਵਿਆਹ ਤੋਂ ਆਈ ਸੀਗੀ, ਕੋਈ ਐ ਨਹੀਂ ਸੀ ਉਹ ਚ ਬਰਾਤ ਸੀ, ਮਤਲਬ ਉਹ ਨਹੀਂ ਸੀਗੀ ਮਤਲਬ।
ਰਾਤ ਆਹੋ ਮਤਲਬ ਵਿਆਹ ਤੋਂ ਆਏ ਹਨ।
ਬਸ ਯਾਰ ਜੀਆਂ ਦਾ ਚਲੋ ਬਚਾ ਰਹਿ ਗਿਆ।
ਰਾਤ ਨਾ ਸਾਡੇ 9, 9:30 ਦਾ ਟਾਈਮ ਸੀ, 9:30 ਦਾ ਟਾਈਮ ਸੀ, ਐਕਸੀਡੈਂਟ ਹੋਇਆ ਇੱਥੇ ਅੱਡੇ ਤੇ ਸਾਡੇ ਦੇਸੇ, ਕਿਉਂਕਿ ਇੱਧਰੋਂ ਵੀ ਰਸਤਾ ਆਉਂਦਾ ਨੀਲੋਵਾਲ ਵੱਲੋਂ ਦੀ, ਜਿਨ੍ਹਾਂ ਨੂੰ ਪਤਾ ਸਾਡੇ ਪਿੰਡਾਂ ਬਾਰੇ ਹਨਾ। ਤੇ ਇੱਕ ਇੱਧਰੋਂ ਲਹਿਰੇ ਵੱਲੋਂ ਗੱਡੀ ਆ ਰਹੀ, ਇੱਕ ਨੀਲੋਵਾਲ ਵੱਲੋਂ, ਆਪਸ 'ਚ ਉਹਨਾਂ ਦੀ ਬੜੀ ਤਗੜੀ ਟੱਕਰ ਹੋਈ ਏ ਤੇ ਵਿੱਚ ਬੱਚੇ ਵੀ ਹਨ।
ਕੋਈ ਏਸੀ ਲਾ ਦੋ। ਪਾਪਾ, ਏਸੀ ਲਾ ਦੋ।
ਉਹ ਦੇਖੋ, ਉਹਦੇ ਲੋਈ ਦੇਖੋ ਜੀ ਅੰਕਲ ਦੀ, ਉਹਨੂੰ ਕਹ ਲੋਈ ਚੱਕੋ ਯਾਰ।
ਸਹੀ ਗੱਲ ਹੈ ਸਾਨੂੰ।
ਆਹ ਦੇਖੋ,
ਅੱਗੇ ਕਰੋ ਭਾਜੀ ਗੱਡੀ।
ਖੜ ਜਾਓ ਮੈਂ ਕਵਾਂ ਤੁਸੀਂ ਕਿਹੜਾ ਸੁਣਨਾ ਅੰਕਲ ਨੂੰ, ਐ ਕਿਹੜਾ ਸੁਣ ਜਾਣਾ।
ਅੰਕਲ ਲੋਈ ਚੱਕ ਲੋ। ਭਾਜੀ ਨੇ ਗੱਡੀ ਭਜਾ ਲਈ ਦੇਖ ਕੇ।
ਲੈ ਦੱਸ।
ਹੋਰ ਹੌਲੀ ਕੀ ਕਰਨੀ? ਨਹੀਂ ਪੁੱਤ, ਉਹ ਟਾਇਰ ਦੇ ਵਿੱਚ ਆ ਸਕਦੀ ਯਾਰ ਉਹ।
ਤੇ ਆਪਣੀ ਗੱਲ ਐ ਸੀ ਕਿ ਜਿਹੜੇ ਰਾਤ ਸਾਡੇ ਰੋਡ ਤੇ ਐਕਸੀਡੈਂਟ ਹੋਇਆ ਸੀ ਤੇ ਚਲੋ ਬਚਾਅ ਰਹਿ ਗਿਆ ਹਨਾ, ਪਰਮਾਤਮਾ ਤੰਦਰੁਸਤੀ, ਕੁਛ ਨਹੀਂ ਹੋਇਆ।
ਕਿਸੇ ਨੂੰ ਕੁਝ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ, ਵਧੀਆ।
ਹਾਂ
ਪਰ ਟੱਕਰ ਜਿਸ ਹਿਸਾਬ ਦੀ ਹੋਈ ਸੀ, ਗੱਡੀਆਂ ਆਪਸ ਚ ਘੁੰਮ ਗਈਆਂ, ਇੰਨੀ ਜ਼ੋਰ ਦੀ ਟੱਕਰ, ਕੋਨੇ ਨਾਲ ਕੋਨਾ ਵੱਜਿਆ।
ਘੁੰਮ ਗਿਆ।
ਇੰਨਾ ਸ਼ੁਕਰ ਹੈ ਜੇ ਉਧਰੋਂ ਵੀ ਭਾਜੀ ਕੋਈ ਜ਼ਿਆਦਾ ਗੱਡੀਆਂ ਨਹੀਂ ਸੀ ਆ ਰਹੀਆਂ।
ਹਾਂ,
ਜੇ ਉਹ
ਸਾਰੇ ਅਵਤਾਰ, ਕੁਲਵਿੰਦਰ ਸਾਰੇ ਰਾਤੀ ਉੱਥੇ ਪਹੁੰਚੇ। ਸਾਨੂੰ ਟਾਈਮ ਪੈ ਗਿਆ, ਬੱਚੇ ਹਨ ਵਿੱਚ ਰੋਂਦੇ ਹਨ ਤੇ ਸਾਨੂੰ ਐ ਲੱਗਿਆ ਹਾਏ ਰੱਬਾ ਕਿਹਦਾ ਨੁਕਸਾਨ ਨਾ ਹੋਇਆ। ਉਹ ਡਰ ਨਾਲ ਹੀ ਵਿਚਾਰੇ ਨਾ ਐ ਰੋਣ ਲੱਗ ਪਏ।
ਡਰ ਨਾਲ ਹੀ ਰੋਈ ਜਾਣ ਕਿੰਨੀ ਜ਼ੋਰ ਨਾਲ ਟੱਕਰ ਲੱਗੀ।
ਹਾਂ, ਕਿੰਨੀ ਜ਼ੋਰ ਦੀ ਟੱਕਰ ਲੱਗੀ।
ਗੱਡੀ ਤੇ ਦੇਖ ਲੈ, ਉਹ ਅੱਗਿਓਂ ਸਾਰੀ ਦੋਨੋਂ ਹੋਈ ਪਈ ਹੈ, ਦੂਜੀ ਪਿੱਛੋਂ।
ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਭਾਈ ਸੇਫ ਡਰਾਈਵ ਕਰਿਆ ਕਰੋ, ਗੱਡੀ ਹੌਲੀ ਚਲਾਇਆ ਕਰੋ, ਹਨਾ। ਆਪਾਂ ਸਹੀ ਜਾ ਰਹੇ ਹਾਂ, ਆਪਾਂ ਨੂੰ ਨਹੀਂ ਨਾ ਪਤਾ ਅਗਲਾ ਉਹ ਕਿਵੇਂ ਆ ਰਿਹਾ।
ਨਹੀਂ, ਜਿਹੜਾ ਦੂਸਰੀ ਗੱਡੀ ਵਾਲਾ ਸੀ ਨਾ, ਦਾਰੂ ਪੀਤੀ ਹੋਈ ਸੀ।
ਅੱਛਾ, ਹਾਂ, ਇਹਦੇ ਕਰਕੇ ਵੀ ਹੋ ਸਕਦਾ।
ਤਾਂ ਹੀ ਤਾਂ ਆਹਮਣੇ ਸਾਹਮਣੇ ਟੱਕਰ ਹੋਈ ਹੈ।
ਆਹਮਣੇ ਸਾਹਮਣੇ ਦੇਖ ਲੈ ਹੈ, ਮੈਨੂੰ ਐ ਲੱਗਿਆ ਨੀਲੋਵਾਲ ਵੱਲੋਂ ਦੀ ਹੋਈ ਏ।
ਹਾਂ, ਨਹੀਂ ਨਹੀਂ, ਉੱਧਰੋਂ ਕੋਈ ਨਹੀਂ ਹੋਇਆ, ਆਹਮਣੇ ਸਾਹਮਣੇ ਟੱਕਰ ਵੱਜੀ ਹੈ ਉਹਨੇ ਦਾਰੂ।
ਧਿਆਨ ਨਾਲ ਗੱਡੀ ਚਲਾਇਆ ਕਰੋ, ਹਨਾ। ਆਪਾਂ ਨੂੰ ਨਹੀਂ ਪਤਾ ਅਗਲਾ ਸਹੀ ਆ ਰਿਹਾ ਜਾਂ ਦੂਜਾ, ਆਪਾਂ ਸਹੀ ਜਾ ਰਹੇ ਹਾਂ, ਅਗਲਾ ਗਲਤ ਆ ਰਿਹਾ, ਫਿਰ ਕੰਮ ਖਰਾਬ ਹੋ ਜਾਂਦਾ। ਤੇ ਚਲੋ ਜੀ, ਆਪਾਂ ਨੇ ਸੁਨਾਮ ਜਾਣਾ, ਜਾ ਕੇ ਉੱਥੇ ਤੁਹਾਨੂੰ ਮਿਲਦੇ ਹਾਂ, ਦੇਖਦੇ ਹਾਂ ਕੋਈ ਸਮਾਨ ਲਿਆਉਣਾ ਜੇ ਅੱਜ ਲਿਆਇਆ ਜਾਂਦਾ ਕਿ ਨਹੀਂ। ਸੰਡੇ ਆ, ਸੰਡੇ ਨੂੰ ਵੈਸੇ ਬਾਜ਼ਾਰ ਬੰਦ ਹੀ ਹੁੰਦਾ। ਤੇ ਬਾਕੀ ਦੇਖਦੇ ਹਾਂ। ਹੁਣ ਦਸੰਬਰ ਸ਼ੁਰੂ ਹੋ ਗਿਆ, ਹਾਂ, 20 ਤੋਂ ਬਾਅਦ ਤਾਂ ਵਿਆਹ ਵੀ ਬੰਦ ਹੋ ਜਾਣੇ ਨੇ। ਸਭਾ ਦੇ ਦਿਨ ਚੱਲ ਪੈਣੇ ਨੇ ਤੇ ਬੰਦ ਹੋ ਜਾਣੇ ਨੇ ਵਿਆਹ ਸ਼ਾਦੀਆਂ। ਉਧਰ ਦੇਖੋ ਪੈਲਸ ਵਿਆਹ ਰਸ਼ ਦੇਖੋ ਕਿੰਨਾ
ਸਾਰੇ ਪੈਲੇਸ ਫੁੱਲ ਹੈ।
ਬੋਲ।
ਹੈਵੀ ਡੇਟਾ ਨੇ ਇਹ, ਜਿਹਨੂੰ ਆਪਣੀ ਲੋਕਲ ਲੈਂਗੁਏਜ ਕਹਿੰਦੇ, ਹੈਵੀ ਡੇਟਾ ਨੇ ਇਹ।
ਹਾਂ ਹਾਂ, ਭਾਰੀ ਏ ਸੀਜ਼ਨ, ਕੀ ਕਹਿੰਦੇ ਨੇ, ਸੀਜ਼ਨ ਦਾ ਟਾਈਮ ਆ ਨਾ, ਵਿਆਹਾਂ ਦਾ ਸੀਜ਼ਨ ਆ, ਵਿਆਹਾਂ ਦਾ ਸੀਜ਼ਨ ਆ, ਗਲਤ ਹੋ ਜਾਂਦਾ ਕੰਮ।
ਹਾਂ, ਹੁਣ ਵਿਆਹਾਂ ਦਾ ਸੀਜ਼ਨ।
ਚੱਲ ਜਿਵੇਂ ਮਰਜ਼ੀ ਜੋੜ ਲਿਓ। ਆਹ ਦੇਖੋ ਅਵਤਾਰ, ਇਹਦਾ ਬੱਚਾ ਜਾਂਦਾ ਸਾਡੀ ਗੱਡੀ ਦਾ, ਬਰੇਜਾ ਦਾ, ਇਹਦਾ
ਪਹਿਲਾਂ ਅਸੀਂ ਗੱਡੀ ਇਹੀ ਲੈਣ ਲੱਗ, ਮਤਲਬ ਇਹੀ ਦੇਖਣ ਗਏ ਸੀ, ਪਰ ਜਦੋਂ ਬਹਿ ਕੇ ਦੇਖਿਆ ਥੋੜੀ ਨੀਵੀਂ ਜਿਹੀ ਲੱਗਦੀ ਸੀ, ਤਾਂ ਫਿਰ ਅਸੀਂ ਇੱਧਰਲੇ ਪਾਸੇ ਆਏ।
ਗ੍ਰੈਂਡ ਵਿਟਾਰਾ ਦਾ। ਸੁਜ਼ੂਕੀ ਦੀ ਦੇਖਣ ਗਏ ਸੀ, ਇਹ ਟੋਇਟਾ ਦੀ। ਲਓ ਜੀ, ਆਪਾਂ ਆਏ ਸੀ ਚਿਮਨੀ ਦੇਖਣ ਤੇ ਚਿਮਨੀ ਹਜੇ ਅਸੀਂ ਸਿਲੈਕਟ ਕਰਦੇ ਪਏ ਆ, ਹਜੇ ਕੋਈ ਸਿਲੈਕਟ ਨਹੀਂ। ਅਸੀਂ ਆਏ ਆ ਫਤਿਹ ਸਾਡੇ, ਫਤਿਹ ਕਿੱਥੇ ਆ? ਫਤਿਹ ਫੋਨ ਤੇ ਆ ਫਤਿਹ ਕਹਿੰਦੇ ਸੀ LED ਵਾਲੀ ਚਿਮਨੀ ਲੈ ਕੇ ਆਇਓ, ਤੇ LED ਵਾਲੀ ਕਿੰਨੀ ਚੀਜ਼ ਖੁੱਲਦੀ ਹੈ, ਬਾਕੀ ਸਾਰਾ ਕਹਿੰਦੇ ਧੂੰਆਂ ਘਰੇ ਹੀ ਭਰ ਜਾਂਦਾ ਤੇ ਬਸ ਉਹ ਹੀ ਹੈ।
ਉਹ ਫੋਨ ਟੈਬ ਤੇ ਖੇਡ ਰਿਹਾ ਉਹ।
ਬਾਕੀ ਚਲੋ ਜਿਹੜੇ ਵਰਤਦੇ ਉਹਨਾਂ ਨੂੰ ਪਤਾ ਹੋਊਗਾ।
ਇੱਕ ਆ ਚੁੱਲ੍ਹੇ ਦੇਖ ਰਹੇ ਹਾਂ।
ਇੱਧਰ ਆਪਾਂ ਗੈਸ ਚੁੱਲ੍ਹਾ ਵੀ ਦੇਖ ਰਹੇ ਹਾਂ, ਇੱਕ ਆਹ ਪਸੰਦ ਆਇਆ, ਇੱਕ ਆਹ ਆਇਆ, ਬਾਕੀ ਹੁਣ ਦੇਖਦੇ ਹਾਂ ਕਿਹੜਾ ਲੈਂਦੇ ਆ। ਤੇ ਚਿਮਨੀ ਵੀ ਹਜੇ ਡਬਲ ਮਾਈਂਡਡ ਆ, ਇੱਕ ਆਹ ਦੇਖੀ ਹੈ, ਬਾਕੀ ਦੇਖਦੇ
ਹਾਏ, ਘਰੇ ਕਿਚਨ 'ਚ ਵੀ ਐਵੇਂ ਦੇ ਦਰਾਜ਼ ਬਣਾਏ ਹੋਣ, ਮਾੜੇ ਤਾਂ ਨਹੀਂ ਲੱਗਦੇ।
ਹੂੰ। ਬਹੁਤ ਸੋਹਣੇ ਨੇ। ਬਾਕੀ ਦੇਖਦੇ ਹਾਂ। ਪਾਣੀ ਲੈਣ ਕਿੱਥੇ ਭੇਜਤਾ? ਉਹ ਸਾਹਮਣੇ ਦੁਕਾਨ ਹੈਗੀ, ਇੱਕ ਵਾਰੀ ਉੱਥੇ ਵੀ ਦੇਖ ਲੈਂਦੇ। ਸਾਰਿਆਂ ਦਾ ਡਾਊਟ ਕਲੀਅਰ ਕਰਿਆ।
ਪਾਣੀ ਤਾਂ ਪੀ ਲੋ ਇੱਥੇ।
ਪਾਣੀ ਲੈਣ ਦੇ। LED ਦੇਖ ਲਓ। LED ਨਹੀਂ ਲੈਣੀ ਆਪਾਂ ਨੇ।
ਮੰਮਾ, ਉਹ ਸੀਗਾ ਝਾੜੂ ਪੋਚਾ ਲਾਉਣ ਵਾਲਾ, ਉਹ ਪਿਆ।
ਕਿਹੜਾ ਆਪਾਂ ਕਰਨਾ, ਹੱਥ ਦਿੱਤੇ ਰੱਬ ਨੇ, ਝਾੜੂ ਪੋਚਾ ਲਾਉਣਾ, ਉਹਦੇ ਨਾਲ ਕਿਹੜੀਆਂ ਸਫਾਈਆਂ ਹੁੰਦੀਆਂ ਨੇ। ਚਲੋ ਗਾਇਸ, ਦੇਖਦੇ ਹਾਂ ਹੁਣ, ਪਹਿਲਾਂ ਆਹ ਲੈ ਲਈਏ। ਚਿਮਨੀ ਬਹੁਤ ਜ਼ਰੂਰੀ ਹੈ ਕਿਉਂਕਿ ਕੱਲ ਜਸਵੀਰ ਭੈਣ ਦਾ ਫੋਨ ਆਇਆ ਵਿਚਾਰੀ ਦਾ, ਮੈਸੇਜ ਸਪੈਸ਼ਲ, ਕਹਿੰਦੀ ਨਵਾਂ ਘਰ ਹੈ, ਗੰਦਾ ਹੋ ਜਾਣਾ, ਚਿਮਨੀ ਲੈ ਲਓ, ਤੇ ਕਹਿੰਦੀ ਬਹੁਤ ਗੰਦਾ ਹੋ ਜਾਣਾ। ਮੈਂ ਕਿਹਾ ਇਹ ਤਾਂ ਤੁਹਾਡੀ ਗੱਲ ਸਹੀ ਹੈ। ਮੈਂ ਕਿਹਾ
ਫਤਿਹ,
ਫਤਿਹ,
ਬੋਲ ਬੋਲ ਬੋਲ।
ਤੇਰੇ ਫੋਟੋ ਹੀ ਪੈਣੀ। ਬੋਲ ਬੋਲ ਫਤਿਹ, ਬੋਲ ਬੋਲੋ ਫਤਿਹ।
ਹੌਲੀ ਜੀ ਬੋਲਣਾ, ਹੌਲੀ ਜੀ ਬੋਲੀ।
ਫਤਿਹ ਦੇ ਲਓ ਇੰਜੋਏ ਕਰ। ਦਮੂ ਆਹੀ ਚੁੱਲ੍ਹਾ ਲੈ ਲੈਨੇ ਹਨਾ, ਸੋਹਣਾ ਹੈ।
ਘੈਂਟ ਬਲੈਕ ਜਿਹਾ।
ਹਾਂ ਹੂੰ।
ਹਨਾ, ਇਹਦੀ ਆ ਚੀਜ਼ ਵੀ ਵਧੀਆ।
ਆ ਵੀ ਫਤਿਹ ਬੋਲਤਾ।
ਕਿੱਥੇ ਭੇਜਤਾ ਬਾਈ ਨੂੰ ਪਾਣੀ ਲੈਣ? ਤੁਸੀਂ ਉਹਨਾਂ ਚਿਰ ਜਾਓਗੇ ਹੁਣ ਉਧਰ ਮਾੜੀ ਝਾਤੀ ਮਾਰੋ, ਅਸੀਂ ਆਉਂਦੇ ਹਾਂ, ਜਾਓ। ਹੋਰ ਦੋ ਚਾਰ ਜਗ੍ਹਾ ਪਤਾ ਕਰ ਲੈਣਾ ਬੰਦਾ, ਰੇਟ ਚੀਜ਼ ਪਤਾ ਕਰ ਲੈਂਦਾ।
ਨਹੀਂ ਨਹੀਂ, ਬਸ ਰਹਿਣ ਦੋ, ਇੱਥੇ ਹੀ ਠੀਕ ਹੈ।
ਹਾਂ, ਇਹ ਜ਼ਿਆਦਾ ਮੈਂ ਤੈਨੂੰ ਦੱਸਦੀ, ਜ਼ਿਆਦਾ
ਆਹ ਕੰਪਨੀ ਨਹੀਂ ਮੈਂ ਲੈਣੀ।
ਜ਼ਿਆਦਾ ਘੁੰਮਾਂਗੇ, ਜ਼ਿਆਦਾ ਚੋਇਸਸ ਹੋਣਗੀਆਂ, ਉਹਨਾਂ
ਕਨਫਿਊਜ਼ ਹੋਣ ਵਾਲੀ ਉਹ ਹੈ।
ਆਹ ਕੰਪਨੀ ਨਹੀਂ ਮੈਂ ਲੈਣੀ।
ਕਨਫਿਊਜ਼ ਹੋਵਾਂਗੇ।
ਸੋਨੂੰ, ਉਹ ਜਿਹੜੀ ਘਰੇ ਚਿਮਣੀ ਲੱਗੀ ਨਾ, ਉਹ 2.5 ਫੁੱਟ ਦੀ ਹੈ ਸਾਰੀ। ਉਹ ਗੈਸ ਕਵਰ ਨਹੀਂ ਕਰਦੀ।
ਉਹ ਵਿਚਾਰੇ ਪਾਣੀ ਲੱਭ ਕੇ ਲਿਆ ਸਾਡੇ ਲਈ।
ਉਹ ਉੱਪਰ ਵਾਲੇ ਤੇ ਆਉਂਦਾ ਹੀ।
ਗਗਨ ਨੂੰ ਮੋੜ ਫਤਿਹ ਨੂੰ, ਫਤਿਹ ਨਾ। ਇਹਦੇ ਪ੍ਰੀਤ ਮੈਂ ਨਵੇਂ ਲੈ ਕੇ ਆਈ ਹਾਂ ਸਪੈਕਸ, ਕਹਿੰਦੇ ਜੇ ਧੁੱਪ ਹੋਏ ਤੇ ਅਮਨ ਕੋਈ ਦੇਖਦਾ ਹੀ ਨਹੀਂ ਆਵੇਂ ਕੀਤਾ ਦੇਖੀ।
ਸੋਨੂੰ ਲੈਂਸ ਪਵਾ ਲਈ। ਨਹੀਂ ਤਾਂ ਦੱਸ ਫਾਇਦਾ ਕੀ ਹੋਇਆ ਹੈ?
ਫਾਇਦਾ ਹੁਣ ਫਤਿਹ ਜਾਣੇ ਕੀ ਹੋਇਆ। ਲੈ ਅਸੀਂ ਟਾਈਮ ਪੀਸ ਰਹੇ ਆ।
ਇਹ ਛਾਂ ਵਾਸਤੇ ਹੈ, ਜੇ ਐਨਕਾਂ 'ਚ ਧੁੱਪ ਲੱਗੇ ਤੁਹਾਨੂੰ ਤੇ ਐਨਕਾਂ ਨੂੰ ਛਾਂ ਕਰ ਲਓ।
ਸਹੀ ਲਈ ਫਤਿਹ ਨੇ, ਸਰਦੀ ਆਉਣ ਵਾਲੀ ਹੈ, ਧੁੱਪ ਬਹੁਤ ਪਿਆ ਕਰਨੀ।
ਮੈਂ ਤੇ ਕਿੱਥੋਂ ਲਈ ਹੈ, ਕਿੱਥੋਂ ਦੇਖੀ ਪਤਾ ਨੂੰ?
ਉਹ ਯਾਰ ਟਾਈਮ ਪੀਸ ਲੈ ਰਹੇ, ਇਹਨੂੰ ਵਿੱਚ ਐਨਕਾਂ ਦੇਖਦੀਆਂ ਪਤਾ ਨਹੀਂ ਕਿੱਥੋਂ ਇਹਨੇ ਵਿੱਚ ਹੋਰ।
ਇਹ ਟਾਈਮ ਪੀਸ ਉਹ ਹੈ ਤੇਰੇ ਟੰਗ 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 ਨਹੀਂ ਕਰਦਾ, ਆਪਾਂ ਹੱਥ ਮਾਰ ਕੇ ਬੰਦ ਕਰਦੇ ਆ।
ਇਹਨੇ ਹੱਥ ਮਾਰਨਾ ਖਰਾਬ ਕਰ ਦੇਣਾ।
ਦਮਨ ਲਗਾ ਦੀ ਟਾਈਮ ਪੀਸ। ਨਹੀਂ, ਕੰਮ ਪੁੱਠੇ ਕਰਦਾ ਨਾ, ਹੋਰ ਕੁਛ ਨਹੀਂ।
ਇਹਦੇ ਵਰਗੇ ਇਹਦੇ ਕੰਨ ਕੋਲੇ ਲਾਉਂਗੀ ਮੈਂ, ਇਹ ਉੱਠਦਾ ਨਹੀਂ ਨਾ ਸਵੇਰੇ ਇਹ।
1 ਲੀਟਰ ਵਾਲੀ ਲਾ ਦੇਣਾ ਜੀ।
ਦੋ ਲਾ ਦੇਣਾ ਇਹ ਕੋਕ।
1 ਲੀਟਰ ਵਾਲੀ ਆ ਰਹੀ ਹੈ,
ਅੱਛਾ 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 ਅੱਛਾ, ਬਸ
ਵੱਡੀ ਆ ਰਹੀ ਹੈ।
ਵਾਧੂ ਹੈ।
ਇੱਕ ਹੀ ਲਾਣਾ ਇੱਕ, ਮੈਨੂੰ ਲੱਗਾ ਛੋਟੀ ਮੰਗਾ।
ਲੀਟਰ ਵਾਲੀ ਤਾਂ ਨਹੀਂ ਹੋਗੀ ਸਰ, ਫਿਰ 2 ਲੀਟਰ ਵਾਲੀ ਹੈ। 2 ਲੀਟਰ ਵਾਲੀ ਲਾ ਦਿਓ। 2 ਲੀਟਰ, 2 ਲੀਟਰ ਵਾਲੀ।
ਚੱਕ ਦਾਂਗੇ ਵੱਡਾ। ਸਾਡਾ ਟੱਬਰ ਦੀ ਗਰਾਰੀ ਬਹੁਤ ਵੱਡੀ ਹੈ।
ਆ ਸਿੱਧੀ ਕਰੋ, ਕਿੱਧਰ ਸਾਈਡ ਆਪਣੀ ਉਧਰ ਪਰਨਾ ਬੰਨ।
ਇਹਨੇ ਤਾਂ ਮੂੰਹ ਕਾਂਡ ਕਰਨਾ, ਕੋਈ ਡਰ ਲੱਗਣਾ ਮੈਨੂੰ। ਪਲੇਟ ਪਲੂਟ ਕੋਈ ਵਾਰ ਕਤਰ ਨਾ ਸੁੱਟ ਇਹਨੇ ਡੋਲ ਦੇਣਾ।
ਮੈਨੂੰ ਵੀ ਲੱਗ ਰਿਹਾ।
ਇੱਥੇ ਮੇਰੇ ਕੋਲ ਨਾ ਬਹਿ,
ਨਿਕਲ ਇੱਥੋਂ। ਅੱਖਾਂ ਨਾਲ ਹੀ ਗੱਲਾਂ ਕਰਦਾ।
ਚੱਲ ਇੱਥੋਂ ਨਿਕਲ।
ਉਹ ਕੁੜੀ ਬਾਹਰ ਨਹੀਂ ਨਿਕਲਦੀ ਪਹਿਲਾਂ ਕਿਹਾ ਕਿ ਉਹ ਵਾਹ।
ਤੂੰ ਨਹੀਂ ਮੇਰੇ ਕੋਲ ਵੱਜਣੀ।
ਭਾਜੀ, ਆ ਘਰ ਮਿਲਿਆ ਇੱਥੇ, ਦੇਖਿਓ।
ਕਿਹੜਾ? ਬਲਵਿੰਦਰ ਨੂੰ ਘੈਂਟ ਆ।
ਹਾਂ ਹਾਂ,
ਵੀਡੀਓ ਚ ਨਾ ਦਿਖਾ ਦਵਾਂ ਨਾ, ਵੀਡੀਓ ਚ ਨਾ।
ਸਬਜ਼ੀ ਲਿਆਂਦੇ ਕਿੰਨਾ ਫਰਕ ਚਾਚਾ ਤੇਰੇ ਚ।
ਬਹੁਤ ਸੋਹਣਾ ਹੈ।
ਬਹੁਤ ਵਧੀਆ ਹੈ।
ਕਿੰਨੇ ਦਾ ਮਿਲ ਗਿਆ?
ਲਓ ਗਾਈਜ਼, ਅਸੀਂ ਸ਼ਾਪਿੰਗ ਕਰਕੇ ਘਰੇ ਆ ਗਏ ਸੀ ਤੇ ਉੱਥੇ ਕੁਝ ਖਾਣ ਪੀਣ ਲੱਗ ਪਏ ਸੀ ਆਪਾਂ, ਤੇ ਟਾਈਮ ਹੋ ਗਿਆ 7:45, 8, ਪੂਰੇ 8 ਵੱਜ ਗਏ ਤੇ ਉੱਤੇ ਗੱਡੀ ਲੱਗੇ ਸੀ ਚੜਾਉਣ, ਆਪਾਂ ਘਰੇ ਆ ਗਏ ਆ। ਆਹ ਦੇਖੋ ਸਾਹਮਣੇ ਦਮੂ, ਤੇ ਮੈਂ ਗੱਡੀ ਬਿਲਕੁਲ ਐ ਖੜੀ, ਤੁਹਾਨੂੰ ਮੈਂ ਦੱਸਿਆ ਸੀ ਨਾ, ਐ ਖੜੀ ਹੋਈ ਤੇ ਮੈਂ ਅਵਤਾਰ ਨੂੰ ਕਹਿ ਰਹੀ ਮੈਂ ਉਤਰ ਜਾਣੀ, ਮੈਨੂੰ ਡਰ ਲੱਗਦਾ। ਕਹਿੰਦਾ ਨਹੀਂ ਤੂੰ ਵਿੱਚੇ ਹੀ ਬਹਿ, ਦੇਖ ਕਿਵੇਂ ਨਜ਼ਾਰਾ ਹੁੰਦਾ। ਉਹ ਸਟੈਂਡ ਆ ਗਏ ਓਏ, ਆਪਣੇ ਸਟੈਂਡ ਆ ਗਏ ਉਹਦੇ। ਦੋ ਹੀ ਪਵਾਏ ਨੇ, ਗੁਰਿੰਦਰ ਕਹਿੰਦਾ ਤਿੰਨ ਪਵਾਏ ਨੇ, ਦੋ ਹੀ ਪਵਾਏ ਨੇ ਨਾ, ਤਿੰਨ ਪਵਾਏ ਨੇ। ਸਹੀ ਹੈ, ਸਹੀ ਹੈ, ਸਹੀ ਹੈ। ਤੇ ਹੁਣ ਤੁਸੀਂ ਦੇਖਿਓ, ਬਣੇ ਰਹੋ ਵਲੌਗ 'ਚ। ਤੇ ਗੱਡੀ ਅੱਗੇ ਲੈ ਜਾ, ਉਹਨੂੰ ਕਹੋ ਅੱਗੇ ਲੈ ਜਾ, ਅੱਗੇ ਲੈ ਜਾ, ਅੱਗੇ ਲੈ ਜਾ ਸਕੂਟੀ।
ਅੱਗੇ ਲੈ ਜਾਣ ਦੇ, ਚੱਲ
ਗੱਡੀ ਬਾਹਰ ਹੀ ਲਾ ਦਾਂਗੇ। ਅੱਗੇ ਸਿੱਧੀ ਲੈ ਜਾ, ਸਿੱਧੀ।
ਜਾਣ ਦੇ ਯਾਰ ਜਿੱਥੇ ਜਾਣਾ।
ਫਿਰ ਉਹ ਸਟੈਂਡ ਵੀ ਪਿੱਛੇ ਕਰਨੇ ਪੈਣੇ ਨੇ ਨਾ।
ਕੋਈ ਗੱਲ ਨਹੀਂ, ਸਟੈਂਡ ਅੱਗੇ ਕਰ ਦੂਗੀ।
ਤੇ ਮੈਂ ਹੁਣ ਗੱਡੀ ਦੇ ਵਿੱਚ ਹੀ ਬਹਿ ਕੇ ਜਾਣਾ ਅੰਦਰ। ਸਾਰਾ ਹੋ ਗਿਆ ਰੰਗ ਹਨਾ। ਉਹ ਸਾਰ ਮੈਨੂੰ ਤਾਂ ਡਰ ਲੱਗਦਾ ਯਾਰ। ਤੂੰ ਨਾ ਪਿੱਛੇ ਹੌਲੀ ਹੌਲੀ ਕਰਿਓ ਚੰਗਾ।
ਕੋਈ ਗੱਲ ਨਹੀਂ, 2 ਮਿੰਟ, ਹਾਂ ਆਰਾਮ ਨਾਲ, ਕੋਈ ਚੱਕਰ ਨਹੀਂ।
ਪਤਾ ਕੀ ਪਿੱਛੇ ਸਾਡੇ ਨਾ ਰੋਡ ਬਹੁਤ ਚੱਲਦਾ, ਉਹ ਦੇਖੋ ਟ੍ਰੈਫਿਕ ਐ ਪੂਰਾ ਫੁੱਲ।
ਉੱਥੋਂ ਯਾਰ ਗਮਲਾ ਜਿਹਾ ਪਰਾਂ ਰੱਖਣਾ ਚਾਹੀਦਾ ਉਧਰੋਂ।
ਕੋਈ ਨਾ ਚੱਕ ਲੈਨੇ ਆ ਗਮਲਾ ਤਾਂ, ਗਮਲੇ ਨੂੰ ਤਾਂ ਕੋਈ ਗੱਲ ਨਹੀਂ। ਇੱਧਰ ਬਥੇਰੀ ਜਗ੍ਹਾ ਪਿੱਛੇ ਤੁਸੀਂ ਮੰਨ ਲਿਆ ਕਰੋ।
ਇੰਨੀ ਕੁ ਇੰਨਾ ਤਾਂ ਜਾਂਦੀ ਹੁੰਦੀ ਹੈ ਫਿਰ।
ਓਏ ਬੱਲੇ ਬੱਲੇ, ਜੋ ਪਹਾੜ ਤੇ ਚੜ ਗਈ। ਗੱਡੀ 'ਚ ਵੇਟ ਵੀ ਬੜਾ। ਅਸੀਂ ਜਿਹੜੀ ਚਿਮਨੀ ਲੈ ਕੇ ਆਏ ਨਾ, ਉਹ ਵੀ ਗੱਡੀ 'ਚ ਰੱਖ ਕੇ ਲਿਆਏ ਆ ਤੇ ਵੇਟ ਬਹੁਤ ਆ ਗੱਡੀ 'ਚ। ਬੱਲੇ ਬੱਲੇ, ਸਮਾਨ। ਮੋਟਰਸਾਈਕਲ ਕਿੱਦਾਂ ਖੜਾ?
ਉਹਦਾ ਹੀ ਆ, ਬਬਲੂ ਦਾ, ਬੱਬੀ ਦਾ।
ਬੱਬੀ ਦਾ। ਤੇ ਬੱਬੀ ਕੱਤ ਗਿਆ?
ਬੱਬੀ ਗਿਆ ਹੁਣ ਗੱਡੀ ਤੇ।
ਪਹਿਲਾਂ ਮੇਰੀ ਸਲਾਹ ਅਲਮਾਰੀ ਵਾੜ ਲੈਂਦੇ, ਆਪਾਂ ਬਾਹਰ ਕੱਢੀ ਪਈ ਆ ਉਹ।
ਹਾਏ, ਉਹ ਤਰੇਲ ਪੈ ਜਾਣੀ, ਖਰਾਬ ਹੋ ਜਾਣੀ ਹੈ।
ਉਹੀ ਕਹਿ ਰਹੀ ਹਾਂ, ਆਪਾਂ ਵਾੜ ਲੈਂਦੇ, ਖਾਲੀ ਪਈ ਆ ਨਾਲੇ।
2 ਮਿੰਟ ਰੁਕ ਯਾਰ, ਮੈਂ ਕਰਦਾ।
ਲਓ ਜੀ, ਬਾਜ਼ਾਰੋਂ ਘਰੇ ਆ ਗਏ ਸੀ ਆਪਾਂ ਤੇ ਸ਼ਾਪਿੰਗ ਸ਼ੂਪਿੰਗ ਕਰਕੇ। ਉਤਾਰ ਤੁਹਾਡੀ ਟੋਪੀ, ਵਾਹ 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 ਵਾਹ। ਲਓ ਜੀ, ਪਾਲਾ ਬਾਲਾ ਹੀ ਹੋ ਗਿਆ।
ਪਾਲਾ ਹੋ ਗਿਆ ਪਾਲਾ। ਤੇ ਆਹ ਸਾਨੂੰ ਗਿਫਟ ਦਿੱਤਾ, ਗਿਫਟ ਵੀ ਤੁਸੀਂ ਪੋਚੇ ਲਾਓ।
ਇਹ ਸਾਨੂੰ ਗਿਫਟ ਮਿਲਿਆ ਜੀ ਚਿਮਣੀ ਦੇ ਨਾਲ। ਤੇ ਤੁਹਾਨੂੰ ਸਾਰਾ ਨਾ ਦੱਸਾਂਗੇ ਕਿ ਚਿਮਣੀ ਸਾਨੂੰ ਕਿੰਨੇ ਦੀ ਪਈ ਹੈ, ਪ੍ਰੋਪਰ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ ਕਿ ਕਿੰਨੇ ਚਿਮਣੀ ਪਈ। ਅੱਜ ਦੀ ਨੀ ਟੁੱਟੀ, ਪਹਿਲਾਂ ਦੀ ਟੁੱਟੀ, ਜਿੱਦਣ ਬਬਲੂ ਹੋਰੀ ਹਨ। ਹਾਂ ਲਓ ਜੀ ਸਮਾਨ।
ਤੇ ਉਹ ਤਾਂ ਰਹਿਣ ਦਿੰਦੇ, ਸਵੇਰੇ ਕੱਢਾਂਗੇ ਹੁਣ ਤਾਂ।
ਹਾਂ ਉਹ ਤਰ੍ਹਾਂ ਤੋਂ ਇੰਸਟਾਲ ਕਰਨ ਆਉਣਗੇ।
ਹਾਂ ਉਹ ਤਾਂ ਕੱਢਾਂਗੇ। ਤੇ ਕੱਲ ਉਹਨਾਂ ਨੇ ਆਉਣਾ ਵੀ, ਆਪਾਂ ਕਿੱਥੇ ਨਿਕਲਣਾ।
ਹਾਂ ਉਦੋਂ ਕੱਢ ਲਾ। ਹਾਂ ਜਦੋਂ ਲਾਉਣ ਆਉਣਾ ਉਹਨਾਂ ਨੇ ਆਪੇ ਕੱਢ ਲੈਣਗੇ।
ਤੇ ਲਓ ਜੀ, ਆਪਾਂ ਨੇ ਆਪਣਾ ਗੈਸ ਚੁੱਲ੍ਹਾ ਤੇ ਆਹ ਗਿਫਟ।
ਦੇਖੋ ਦੇਖੋ, ਉਹ ਨਾ ਟੁੱਟ ਜੇ ਉੱਤੋਂ। ਆਹ ਚੱਕ ਲੈ। ਨਹੀਂ ਤਾਂ ਹਾਂ
ਆਹ ਡੱਬਾ ਮੈਨੂੰ ਜਿਹੜਾ ਬੜਾ ਹਲਕਾ।
ਹਾਂ ਇਹ ਚੱਕ ਲਓ।
ਨਹੀਂ ਤੇ ਇਹਦੇ ਉੱਪਰਲੇ ਲਿਫਾਫੇ 'ਚ ਵੀ ਟੁੱਟਣ ਵਾਲਾ ਸਮਾਨ ਹੈ, ਉੱਪਰਲੇ 'ਚ ਵੀ।
ਲਓ ਵੀ ਦੇਖ ਲਓ, ਸਮਾਨ ਥੋੜਾ ਥੋੜਾ ਚੱਕ ਲਓ, ਬੰਦੇ ਦਾ ਭਾਰ ਕਿੰਨਾ ਹੌਲਾ ਹੋ ਜਾਂਦਾ। ਇਹੀ ਤਾਂ ਪੁੱਤਾਂ ਦਾ ਫਾਇਦਾ ਫਿਰ।
ਧੀਆਂ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਹਨਾ।
ਉਹ ਧੀ ਪੁੱਤਾਂ ਦਾ ਹੀ ਕਹਿ ਰਿਹਾ।
ਧੀ ਪੁੱਤ ਇੱਕੋ ਬਰਾਬਰ ਨੇ, ਇਹ ਨਹੀਂ ਹੈਗਾ ਕਿ ਧੀ ਪੁੱਤ ਕਿ ਧੀ ਅੱਡ। ਚਲੋ, ਇਹ ਚ ਤਾਂ ਪੀਜ਼ਾ ਖਾ ਲਓ। ਨੀਤ ਨੂੰ ਕਹਿ, ਉਹਨੂੰ ਫਤਿਹ ਨੂੰ ਕਹਿ ਪੀਜ਼ਾ ਖਾ ਲਓ।
ਓ ਮਾਈ ਗॉड,
ਇੱਧਰ ਦਮਨ ਵਾਲੇ ਬੈੱਡ ਤੇ ਰੱਖ ਦੋ, ਦਮਨ ਵਾਲੇ ਬੈੱਡ ਤੇ।
ਸਾਰੀਆਂ ਜਾਂਦੀਆਂ।
ਛੇਤੀ ਲੱਗੂ
ਚਲੋ ਚਲੋ ਚਲੋ। ਲਓ ਜੀ, ਦਮਨ ਦਾ ਬੈੱਡ ਵੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੀ ਆ, ਦੇਖਿਆ ਨਹੀਂ ਸੀ ਤੁਸੀਂ। ਤੇ ਇਹ ਹੈਗਾ ਦਮਨ ਦਾ ਬੈੱਡ।
ਆਹ ਦੇਖ।
ਖੜ ਜਾ, ਹੌਲੀ ਕੋਈ ਆਰਾਮ ਨਾਲ, ਵਿੱਚ ਵੱਜੇਗਾ।
ਆਰਾਮ ਨਾਲ ਪੁੱਤ, ਟੁੱਟ ਨਾ ਜਾਵੇ ਚੀਜ਼ ਕੋਈ। ਲਓ ਜੀ, ਪ੍ਰੋਪਰ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਠੀਕ ਹੈ ਜੀ।